ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ। ਰਾਮਪੁਰਾ ਫੂਲ ਮੰਡੀ ਦੇ ਉੱਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ, ਹਨਾ ਜੀ। ਕਰਦੇ ਆ ਗੱਲਬਾਤ ਆਪਾਂ ਮੱਝਾਂ ਵਾਲੇ ਵੀਰਾਂ ਨਾਲ। ਮੱਝਾਂ ਦੀ ਮੰਡੀ ਤੇ ਪਹੁੰਚੇ ਆਪਾਂ। ਬਾਪੂ, ਮੱਝ ਲੈ ਕੇ ਆਏ ਹੋ ਕੋਈ? ਕਿਹੜੀ ਮੱਝ ਲੈ ਕੇ ਆਏ ਹੋ? ਲੈ ਕੇ ਨਹੀਂ ਆਏ, ਘੁੰਮਣ ਆਏ ਹੋ? ਗੇੜੇ ਫੇੜੇ ਤੇ। ਬਾਬਾ ਗੇੜੇ ਫੇੜੇ ਤੇ ਆਇਆ। ਬਾਬਾ ਜੀ, ਆਪਣੀ ਹੈ ਆ ਮੱਝ?
ਦੂਜੇ ਦੀ ਹੈ ਮੇਰੀ।
ਦੂਜੇ ਦੀ ਹੈ। ਲਓ ਬਈ, ਇੱਧਰਲੇ ਪਾਸੇ ਝੋਟੀਆਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਤਾਂ ਮੂੰਹ ਮੱਥੇ ਦਿਖਾ ਦਈਏ ਝੋਟੀਆਂ ਦੇ, ਹਨਾ। ਬਹੁਤ ਵਧੀਆ ਸਜਾਈਆਂ ਹੋਈਆਂ ਨੇਗੀਆਂ, ਮਤਲਬ ਮੂਰੀਆਂ ਮਾਰੀਆਂ ਪਾ ਕੇ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇਗੀਆਂ। ਤੇ ਤੋਂ ਬਾਅਦ ਕਰਦੇ ਹਾਂ ਆਪਾਂ ਗੱਲਬਾਤ, ਹਨਾ, ਪੁੱਛਾਂਗੇ ਡਿਟੇਲ ਤੇ ਆਪਾਂ ਘੁੰਮ ਕੇ ਆਉਣੇ ਆ, ਉੱਤੋਂ ਦੀ ਪਸ਼ੂ ਦਿਖਾਉਣੇ ਆ ਤੁਹਾਨੂੰ ਸਾਰੇ। ਆਜੋ, ਬਣੇ ਰਹੋ ਬਾਬੇ ਵੀਡੀਓ ਨਾਲ, ਸ਼ੇਅਰ ਸ਼ੁਰ ਮਾਰ ਦਿਓ। ਨਿੱਕੇ ਨਿੱਕੇ ਕੱਟਰੂ ਆਏ ਹੋਏ ਨੇ, ਹਨਾ, ਛੋਟੇ ਛੋਟੇ, ਦੇਖੋ ਕਿੰਨੇ ਸੋਹਣੇ। ਤੇ ਝੋਟੀਆਂ ਪੂਰੀਆਂ, ਮਤਲਬ ਆਪਾਂ ਇਹ ਕਹਿ ਸਕਦੇ ਵੀ ਪੂਰੀ ਕਰੀਮ ਹੀ ਆਉਂਦੀ ਆ ਰਾਮਪੁਰਾ ਫੂਲ ਮੰਡੀ ਪੂਰੀ। ਲੈ ਕਰੋ ਬਈ ਚੈੱਕ ਝੋਟੀਆਂ, ਪਹਿਲਾਂ ਤਾਂ ਦੇਖੋ ਕੀ ਗੱਲਬਾਤ ਹਨਾ। ਮੁੱਲਵਾੜੀ ਤੁਹਾਨੂੰ ਪੁੱਛਾਂਗੇ ਜੇ ਕੋਈ ਵੀਰ ਲਵੇ ਹੋਊਗਾ। ਆ ਵੀਰ ਵੀ ਤੋਰੀ ਜਾਂਦਾ ਹੈਗਾ, ਆ ਵੀਰ ਚੋਈ ਜਾਂਦਾ ਹਨਾ। ਕੀ ਗੱਲਬਾਤ ਦੇਖੋ ਬਾਕੀ। ਲਓ, ਪਿੱਠ ਪੁੜੇ ਦੀਆਂ ਚੰਗੀਆਂ ਝੋਟੀਆਂ ਰਾਮਪੁਰੇ ਫੂਲ ਮੰਡੀ ਮਿਲਦੀਆਂ ਬਾਈ, ਪੂਰੀ ਟੌਪ ਤੋਂ ਟੌਪ। ਮੈਂ ਕਹਿਣਾ ਆਪਾਂ ਕਹਿ ਸਕਦੇ ਵੀ ਪੰਜਾਬ ਦੀ ਟੌਪ ਦੀ ਕਰੀਮ ਰਾਮਪੁਰਾ ਫੂਲ ਮੰਡੀ ਤੇ ਆਉਂਦੀ ਆ। ਹਰੇਕ ਇੱਕ ਤਰੀਕ ਨੂੰ ਮੰਡੀ ਲੱਗਦੀ ਆ ਇਹ, ਹਨਾ। ਕੀ ਗੱਲਬਾਤ, ਮਤਲਬ ਸੱਜਰਾਂ ਹੀ ਹੋਈਆਂ ਇੱਧਰ ਸਾਰੀਆਂ, ਨਿੱਕੇ ਨਿੱਕੇ ਬੱਚੇ ਨਾਲ। ਲਓ, ਆ ਝੋਟੀਆਂ ਦਿਖਾਉਣੇ ਆ ਤੁਹਾਨੂੰ। ਇੱਥੇ ਵੀ ਸੌਦਾ ਚੱਲੀ ਜਾਂਦਾ ਲਾਈਵ। ਆ ਝੋਟੀ, ਕੀ ਹਾਲ ਨੇ ਬਾਈ? ਕਿਵੇਂ ਸੂਆ ਮੱਝ ਬਾਈ ਆਪਣੀ? ਆਪਣੀ ਹੈ ਤੀਜੇ। ਕਿੰਨਾ ਦੁੱਧ? ਕੀ ਆਪਣੀ ਡਿਮਾਂਡ ਬਾਈ?
ਡਿਮਾਂਡ ਤੇ ਯਾਰ ਫੋਨ ਤੇ ਕਰ ਲੈਂਦੇ।
ਹੈ?
ਦੱਸਦਾ ਨੇ ਬਾਅਦ ਚ।
ਚੱਲ ਨੰਬਰ ਬੋਲ ਦੇ ਫਿਰ।
ਨੰਬਰ ਆਪਣਾ 75290।
ਹਾਂਜੀ, ਦੁਬਾਰੇ ਬੋਲ ਦੇ ਬਾਈ।
75290 10412।
ਠੀਕ ਹੈ ਬਾਈ। ਲਓ, ਆਹ ਬੱਚਾ ਨਾਲ ਇਹਦੇ, ਆਹ ਬੱਚਾ ਨਾਲ ਆ ਬਾਈ। ਚਲੋ ਗੱਲਬਾਤ ਕਰ ਲਿਓ ਹਨਾ। ਬਾਈ ਨੇ ਮੁੱਲ ਨਹੀਂ ਦੱਸਿਆ, ਬਾਕੀ ਬਾਈ ਕਹਿੰਦਾ ਚੱਲ ਫੋਨ ਤੇ ਕਰਾਂਗੇ। ਲਓ ਜੀ, ਆਹ ਵੀ ਝੋਟੀ ਚੰਗੀ ਆ ਤੇ ਪਿੱਠ ਪੁੜੇ ਦੀ ਚੰਗੀ ਝੋਟੀ ਆ, ਸਿੰਗ ਸੁੰਗ ਚੰਗਾ ਬਾਈ। ਇਹਦਾ ਮੁੱਲ ਬੜੀ ਕੀ ਆ ਬਾਈ? ਆਪਣੀ ਹੈ। ਚਲੋ ਬਾਈ ਹੋਰੇ ਦੱਸਦੇ ਨਹੀਂ। ਅੱਗੇ ਦਿਖਾ ਦੇ ਨੇ ਪਸ਼ੂ ਤੁਹਾਨੂੰ ਸਾਰੇ। ਮੱਝ ਵੀ ਥੋੜੇ ਟਾਈਮ ਦੀ ਸੂਈ ਹੋਈ ਆ ਤੇ ਜੇਰ ਪਈ ਆ ਹਜੇ। ਝੋਟੀਆਂ ਚੰਗੀਆਂ ਬਾਈ, ਛੋਟੇ ਛੋਟੇ ਸਿੰਗ ਦੀਆਂ ਸੋਹਣੀਆਂ ਝੋਟੀਆਂ ਪਹੁੰਚਦੀਆਂ ਨੇ ਰਾਮਪੁਰਾ ਫੂਲ ਮੰਡੀ। ਮਤਲਬ ਮੱਝਾਂ ਸਾਰੀਆਂ ਦਿਖਾਉਣੇ ਆ ਤੁਹਾਨੂੰ, ਇੱਕ ਤੋਂ ਇੱਕ ਦੀ ਮੱਝ ਪਹੁੰਚਦੀ ਆ ਰਾਮਪੁਰਾ ਫੂਲ ਮੰਡੀ। ਤੇ ਆਹ ਮੱਝਾਂ ਦਿਖਾਉਣੇ ਆ ਤੁਹਾਨੂੰ। ਦੇਖੋ ਪਹਿਲਾਂ ਤਾਂ ਪਿੱਠ ਪੁੜੇ। ਬਾਈ ਜੀ ਸਾਈਡ ਤੇ ਹੋਇਓ ਮਾੜਾ ਜਿਹਾ, ਇੱਕ ਮਿੰਟ ਜੀ। ਤੇ ਲਓ ਜੀ, ਤੁਸੀਂ ਪਹਿਲਾਂ ਤਾਂ ਥਣ ਲੇਵੇ ਚੈੱਕ ਕਰੋ।
ਬਾਬਾ ਤੋਰਾ
ਤੋਰ ਦੋ ਜੀ,
ਤੋਰੋ ਬਾਬੇ ਨੂੰ ਯਾਰ, ਉਹ ਇੱਧਰ ਨੂੰ ਕਰ।
ਲਓ ਜੀ, ਆ ਮੱਝ ਤੋਰ ਕੇ ਦਿਖਾਉਂਦੇ ਨੇ, ਪੁੱਛਾਂਗੇ ਗੱਲਬਾਤ। ਦੇਖੋ ਜੀ ਲੇਵਾ, ਮਤਲਬ ਵੀ ਫੁੱਲ ਵਧੀਆ ਕੱਦ ਵਿੱਠ ਦੀ ਮੱਝ ਹੈ। ਆਹ ਬਾਈ ਵੀ ਪਿਛਲੇ ਉਹਦੀ ਝੋਟੀ ਦੀ ਆਪਾਂ ਡਿਟੇਲ ਲਵਾਂਗੇ ਬਾਈ ਤੋਂ, ਬਾਈ ਨੂੰ ਬੰਨ ਲੈਣ ਤੋਂ ਹਨਾ। ਦੇਖੋ ਬਾਈ।
ਬਣੀ ਗੱਲ।
ਹਾਂਜੀ ਹਾਂਜੀ ਹਾਂਜੀ
ਮੈਂ ਆਖਿਆ ਵੀ ਮੂਰੇ ਨਹੀਂ ਯਾਰ ਤੂੰ।
ਬਾਈ ਜੀ, ਨੰਬਰ ਬੋਲਿਓ,
ਬਾਈ ਨੰਬਰ ਦਾ ਬਾਈ ਨੂੰ।
ਨੰਬਰ ਬੋਲਿਓ ਬ੍ਰਦਰ।
97000 80 167 ਬਈ।
97000 80 67। ਦੁਬਾਰੇ ਬੋਲੀ ਬਾਈ।
97000 80 167 ਬਈ।
ਹਾਂ, ਆ ਇੱਕੋ ਹੀ ਮੱਝ ਲੈ ਕੇ ਆਏ ਆਪਣੀ?
ਹਾਂਜੀ ਬਾਈ।
ਕੀ ਮੁੱਲ ਵਾੜੀ ਇਹਦਾ?
ਮੁੱਲ ਇਹਦਾ 2 ਲੱਖ ਬਾਈ।
2 ਲੱਖ ਰੁਪਏ। ਕਿੰਨੇ ਸੂਏ ਸੂਈ ਹੋਈ ਆ ਬਾਈ?
ਇਹ ਬਾਈ ਤੀਜੇ ਸੂਏ ਸੂਈ।
ਤੀਜੇ ਸੂਏ ਸੂਈ ਹੋਈ ਆ। ਕਿੰਨੇ ਦਿਨਾਂ ਦੀ ਸੂਈ ਹੋਈ ਆ ਬਾਈ?
ਸੂਈ 8 ਦਿਨਾਂ ਦੀ ਬਾਈ ਇਹ।
8 ਦਿਨਾਂ ਦੀ। ਕੀ ਦੁੱਧ ਦਾ ਤੇ ਬੋਲੀ ਦਾ ਕਿੰਨਾ ਬਣਾ ਗਈ?
ਦੁੱਧ ਬਾਈ ਇਹ ਥੱਲੇ 15 ਲੀਟਰ ਤਿਆਰ ਆ।
15 ਲੀਟਰ ਤਿਆਰ ਹੈ। ਠੀਕ ਆ। ਆਪ ਕੋਈ ਸੀਮਨ ਦੀ ਹੈ ਕੋ ਕਿਵੇਂ?
ਨਹੀਂ ਬਾਈ, ਇਹਦਾ ਕੋਈ ਰਿਕਾਰਡ ਨਹੀਂ ਹੈਗਾ।
ਅੱਛਾ, ਮਾਲਿਕ ਵਪਾਰ ਵੀ ਖਰੀਦੀ ਹੋਈ ਹੈ, ਗੱਬਣ ਲਈ ਹੋਈ ਹੈ।
ਹਾਂ, ਗੱਭਣ ਲਈ ਹੋਈ ਬਾਈ ਆਪਾਂ।
ਠੀਕ ਹੈ ਬਾਈ। ਉਹ ਵੀ ਮੱਝ ਦਿਖਾ ਦਿੰਦੇ ਆ ਤੁਹਾਨੂੰ ਹਨਾ। ਵੱਡੀ ਗੱਲਬਾਤ ਮਤਲਬ ਮੰਡੀ ਦੇ ਉੱਤੇ ਵੱਡੇ ਸੌਦੇ ਵਾਲੀਆਂ ਮੱਝਾਂ। ਤੇ ਇੱਕ ਝੋਟੀ ਹੋਰ ਤੋਰੀ ਜਾਂਦੇ ਆ ਅੰਕਲ ਹੋਰੇ, ਉਹ ਵੀ ਦਿਖਾਉਣੇ ਆ ਤੁਹਾਨੂੰ।
ਬਸ ਬਸ ਵੀਡੀਓ ਤਾਂ ਬਸ।
ਚਲੋ ਅਗਲੀਆਂ ਦਿਖਾਉਣੇ ਆ ਤੁਹਾਨੂੰ।
ਆ ਵੇਖ।